ਸਤਿ ਸ਼੍ਰੀ ਅਕਾਲ, RPD24 ਤੁਸੀਂ ਦੇਖ ਰਹੇ ਹੋ। ਮੈਂ ਸਾਰਿਕਾ ਅਟਵਾਲ ਹਾਜ਼ਰ ਹਾਂ ਪ੍ਰੋਗਰਾਮ ਵਿਚਾਰ ਵਟਾਂਦਰਾ ਲੈ ਕੇ। ਮੇਰੇ ਨਾਲ ਨੇ ਸਟੂਡੀਓ ਦੇ ਵਿੱਚ ਮੌਜੂਦ ਸੀਨੀਅਰ ਪੱਤਰਕਾਰ Rakesh_Shantidoot ਜੀ, ਬਹੁਤ ਬਹੁਤ ਨਿੱਘਾ ਸਵਾਗਤ ਕਰਦੇ ਹਾਂ।
ਬਹੁਤ ਮਿਹਰਬਾਨੀ, ਸ਼ੁਕਰੀਆ।
ਪ੍ਰੋਗਰਾਮ ਦੇ ਵਿੱਚ ਅਸੀਂ ਵੱਖੋ-ਵੱਖ ਖਬਰਾਂ ਤੇ ਗੱਲਬਾਤ ਕਰਾਂਗੇ, ਵਿਚਾਰ ਚਰਚਾ ਕਰਾਂਗੇ। ਇਸੇ ਦੇ ਚਲਦਿਆਂ ਪਹਿਲੀ ਖਬਰ ਤੇ ਰੁਖ ਕਰਦੇ ਹਾਂ। ਦੱਸ ਦਈਏ ਕਿ ਗਣਤੰਤਰ ਦਿਵਸ ਤੋਂ ਪਹਿਲਾਂ ਹੀ ਪੰਜਾਬ ਦੇ ਵਿੱਚ ਆਤੰਕੀ ਵਾਰਦਾਤ ਦੀ ਸਾਜ਼ਿਸ਼ ਨਾਕਾਮ ਬਣਾਈ ਗਈ ਹੈ। ਪਾਕਿਸਤਾਨ ਦੀ ISI ਸਮਰਥਿਤ ਪਾਬੰਦੀਸ਼ੁਦਾ ਸੰਗਠਨ ਬੱਬਰ ਖਾਲਸਾ ਇੰਟਰਨੈਸ਼ਨਲ ਨਾਲ ਜੁੜੇ ਇੱਕ ਆਤੰਕੀ ਮੋਡਿਊਲ ਦਾ ਪਰਦਾਫਾਸ਼ ਹੋਇਆ ਹੈ। ਗੜਸ਼ੰਕਰ ਪੁਲਿਸ ਅਤੇ CIA staff Jalandhar ਦੀ ਸਾਂਝੀ ਕਾਰਵਾਈ ਦੌਰਾਨ 4 ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਉਹਨਾਂ ਕੋਲੋਂ 2.5 ਕਿਲੋ RDX, 2 pistol ਅਤੇ ਜ਼ਿੰਦਾ ਕਾਰਤੂਸ ਬਰਾਮਦ ਹੋਏ ਹਨ। ਗ੍ਰਿਫਤਾਰ ਆਰੋਪੀ ਨਵਾਂ ਸ਼ਹਿਰ ਦੇ ਰਹਿਣ ਵਾਲੇ ਹਨ ਅਤੇ ਵਿਦੇਸ਼ ਬੈਠੇ ਆਤੰਕੀਆਂ ਨਾਲ ਸੰਪਰਕ ਵਿੱਚ ਸਨ। ਕੀ ਕਹਿਣਾ ਚਾਹੋਗੇ ਸਰ?
ਸਾਰਿਕਾ, ਭਾਰਤ ਦਾ ਜਿਹੜਾ ਜਮਹੂਰੀ ਦਿਹਾੜਾ ਹੈ, ਬੇਸਿਕਲੀ ਇਹਨੂੰ ਅਸੀਂ ਗਣਤੰਤਰ ਦਿਵਸ ਵੀ ਕਹਿੰਦੇ ਹਾਂ, ਲੋਕਤੰਤਰੀ ਦਿਵਸ ਵੀ ਕਹਿੰਦੇ ਹਾਂ, ਰਿਪਬਲਿਕ ਡੇ ਹੈ।
ਜੀ, ਜੀ ਜੀ,
ਬੇਸਿਕਲੀ ਇਸ ਦਿਨ ਸਾਡਾ ਸੰਵਿਧਾਨ ਲਾਗੂ ਹੋਇਆ ਸੀ। ਮੁਲਕ ਤਾਂ ਸਾਡਾ 47 'ਚ ਆਜ਼ਾਦ ਹੋ ਗਿਆ ਸੀ, ਪਰ 26 ਜਨਵਰੀ 1950 ਨੂੰ ਜਿਹੜਾ ਬਣਿਆ ਫਿਰ ਇਸ ਕਰਕੇ।
ਜੀ ਜੀ,
ਤੇ ਐਤਕੀ ਅਸੀਂ 77ਵਾਂ ਜਿਹੜਾ ਗਣਤੰਤਰ ਦਿਵਸ ਮਨਾਉਣ ਜਾ ਰਹੇ ਹਾਂ।
ਜੀ ਜੀ,
ਐਸਾ ਹੁੰਦਾ ਕਿ ਜਦੋਂ ਜਦੋਂ ਮੁਲਕ ਵਿਕਸਿਤ ਹੁੰਦੇ ਨੇ, ਉਹਦੇ ਨਾਲ ਨਾਲ ਮੁਲਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਵੀ ਵੱਧਦੀਆਂ ਜਾਂਦੀਆਂ। ਭਾਰਤ ਇਸ ਵੇਲੇ ਬਹੁਤ ਤੇਜ਼ੀ ਦੇ ਨਾਲ ਅੱਗੇ ਵਧ ਰਿਹਾ ਮੁਲਕ ਹੈ ਔਰ ਦੁਨੀਆ ਦੀ, ਜਿੱਦਾਂ ਸਾਡੇ ਪ੍ਰਧਾਨ ਮੰਤਰੀ ਦਾਅਵਾ ਕਰਦੇ ਨੇ ਕਿ ਥਰਡ ਲਾਰਜੈਸਟ ਇਕਨੋਮੀ ਬਣਨ ਜਾ ਰਿਹਾ।
ਵਾਦੀਆਂ ਨੇ ਬਿਲਕੁਲ ਜੀ, ਜਾ ਰਿਹਾ ਜੀ,
ਜਦੋਂ ਆਪਾਂ ਸਾਮਰਿਕ ਤੌਰ 'ਤੇ ਵੀ ਦੇਖਦੇ ਹਾਂ, ਮਤਲਬ ਮਿਲਟਰੀ ਸਟ੍ਰੈਟਜੀ ਦੇ ਤੌਰ 'ਤੇ ਵੀ ਦੇਖਦੇ ਹਾਂ, ਤੇ ਭਾਰਤ ਬਹੁਤ ਵੱਡੀ ਸ਼ਕਤੀ ਦੇ ਰੂਪ 'ਚ ਇੱਥੇ ਹੈ।
ਬਿਲਕੁਲ ਬਿਲਕੁਲ,
ਔਰ ਦੁਨੀਆ ਜਦੋਂ ਚੱਲਦੀ ਹੈ ਨਾ, ਦੁਨੀਆ ਨੂੰ ਚਲਾਉਣ ਵਿੱਚ ਬਹੁਤ ਸਾਰੀਆਂ ਵਿਵਸਥਾਵਾਂ ਕੰਮ ਕਰਦੀਆਂ। ਇੱਕ ਹੁੰਦੀਆਂ ਨੇ ਜਿਹੜੀਆਂ ਪ੍ਰੋ ਡੈਮੋਕ੍ਰੈਟਿਕ ਹੁੰਦੀਆਂ, ਇੱਕ ਹੁੰਦੀਆਂ ਨੇ ਜਿਹੜੀਆਂ ਐਂਟੀ ਡੈਮੋਕ੍ਰੇਸੀ ਹੁੰਦੀਆਂ, ਜਾਂ ਕੋਈ ਕੱਟੜਪੰਥੀ ਹੁੰਦੇ ਜਾਂ ਕੋਈ ਕਿਸੇ ਕਿਸਮ ਦੇ ਹੁੰਦੇ।
ਜੀ,
ਇਕੱਲੇ ਭਾਰਤ ਨਾਲ ਨਹੀਂ, ਪੂਰੀ ਦੁਨੀਆ ਦੇ ਵਿੱਚ ਹੀ ਇਸ ਵੇਲੇ ਤਾਂ ਇੱਦਾਂ ਦੀ ਕਿ ਇੱਦਾਂ ਦੀ ਸਫਬੰਦੀ ਲੱਗਦੀ ਹੈ ਕਿਤੇ ਕਿ ਇੱਥੇ ਇੱਕ ਪਾਸੇ ਮੁਲਕ ਨੂੰ ਚਲਾਉਣ ਵਾਲੀਆਂ ਜਿਹੜੀਆਂ ਰਾਜ ਨੇ, ਰਾਜ ਵਿਵਸਥਾਵਾਂ ਨੇ, ਉਹ ਨੇ, ਅਤੇ ਦੂਸਰੇ ਪਾਸੇ ਜਿਨ੍ਹਾਂ ਨੂੰ ਅਸੀਂ ਅੱਤਵਾਦੀ ਕਹਿ ਦਿੰਦੇ ਹਾਂ ਜਾਂ ਕੱਟੜਵਾਦੀ ਕਹਿ ਦਿੰਦੇ ਹਾਂ ਜਾਂ ਕਿਸੇ ਹੋਰ ਵਿਚਾਰਧਾਰਾ ਦੇ ਲੋਕ ਜਿਹੜੇ ਆਪਣੇ ਤਰੀਕੇ ਦੇ ਨਾਲ ਦੁਨੀਆ ਨੂੰ ਚਲਾਉਣ ਦੀ ਇੱਛਾ ਰੱਖਦੇ ਆ।
ਜੀ, ਜੀ,
ਕਿਤੇ ਕਿਤੇ ਡੀਪ ਸਟੇਟ ਵੀ ਮਗਰ ਕੰਮ ਕਰਦੀ ਹੈ।
ਜੀ,
ਸੋ ਇਹ ਜਿਹੜੀਆਂ ਇਸ ਕਿਸਮ ਦੀਆਂ ਜਿਹੜੀ ਖਬਰ ਦਾ ਤੁਸੀਂ ਜ਼ਿਕਰ ਕੀਤਾ, ਜਿਹੜਾ ਪੁਲਿਸ ਨੇ ਦਾਅਵਾ ਕੀਤਾ ਹੈ ਵੀ ਇੱਥੇ ਗੜਸ਼ੰਕਰ ਤੇ ਜਲੰਧਰ ਦੀ ਪੁਲਿਸ ਨੇ ਰਲ ਕੇ ਇੱਕ ਬਹੁਤ ਵੱਡਾ ਮੋਡਿਊਲ ਫੜਿਆ ਔਰ ਉਹਨਾਂ ਨੇ ਕਿਹਾ ਵੀ ਟੈਰਰਿਸਟਾਂ ਦਾ ਮੋਡਿਊਲ ਹੈ, ਇਹ ਪੁਲਿਸ ਦਾ ਦਾਅਵਾ, ਪੁਲਿਸ ਦੀ ਇਨਵੈਸਟੀਗੇਸ਼ਨ ਜੋ ਜਿਹੜੀ ਹੁਣ ਤੱਕ ਦੀ ਸਾਹਮਣੇ ਆਈ ਹੈ।
ਜੀ ਜੀ, ਜੀ,
ਹੁਣ ਵੈਸੇ ਤਾਂ ਇੱਕ ਪਰੰਪਰਾ ਜਿਹੀ ਬਣ ਗਈ ਹੈ, ਜਦੋਂ ਵੀ 15 ਅਗਸਤ 26 ਜਨਵਰੀ ਦਾ ਕੋਈ ਦਿਹਾੜਾ ਆਉਂਦਾ ਤੇ ਇਸ ਕਿਸਮ ਦੀਆਂ ਖਬਰਾਂ ਨਾਲ ਅਖਬਾਰਾਂ ਦੀ ਭਰਮਾਰ ਹੋ ਜਾਂਦੀ ਹੈ।
ਬਿਲਕੁਲ ਬਿਲਕੁਲ ਸਰ,
ਕਈ ਵਾਰੀ ਹੁੰਦਾ ਇਹਨੂੰ ਅਲਰਟ ਦੇ ਤੌਰ 'ਤੇ ਵੀ ਉੱਤੇ ਹੁੰਦਾ, ਪਰ ਕਿਉਂਕਿ ਭਾਰਤ ਨਾਲ ਭਾਰਤ ਦੇ ਜਿੰਨੇ ਵੀ ਗੁਆਂਢੀ ਮੁਲਕ ਨੇ, ਇਸ ਵੇਲੇ ਉੱਥੇ ਦੀ ਜਿਹੜੀ ਹਾਲਾਤ ਨੇ, ਉਹ ਉਹਨਾਂ ਦੇ ਮੁਲਕਾਂ ਦੇ ਵਿੱਚ ਤੇ ਜੋ ਵੀ ਹੋ ਰਿਹਾ ਹੋਵੇ, ਪਰ ਸਾਡੇ ਲਈ ਵੀ ਕੋਈ ਬਹੁਤ ਵਧੀਆ ਨਹੀਂ ਹੈਗੀਆਂ।
ਜੀ, ਜੀ,
ਸਾਡੇ ਲਈ ਖਤਰੇ ਹਰ ਜਗ੍ਹਾ ਬਣੇ ਹੋਏ ਆ। ਸਾਡੇ ਭਾਰਤ ਦੇ ਜਿਹੜਾ ਈਸਟਰਨ ਸਟੇਟਸ ਦੇ ਵਿੱਚ ਵੀ ਬਣੇ ਹੋਏ ਨੇ, ਇੱਥੇ ਸਾਡੇ ਵੀ ਬਣਿਆ, ਸ਼੍ਰੀਨਗਰ ਦੇ ਵਿੱਚ ਅਸੀਂ ਸਾਰਾ ਸਿਸਟਮ ਵੀ ਬਦਲ ਕੇ ਦੇਖ ਲਿਆ, ਉੱਥੇ ਵੀ ਹਲੇ ਤੁਰਿਆ ਜਾ ਰਿਹਾ।
ਬਿਲਕੁਲ ਬਿਲਕੁਲ ਸਰ,
ਤਾਂ ਕਿਤੇ ਨਾ ਕਿਤੇ ਗਵਾਂਢੋਂ ਜਾਂ ਦੁਨੀਆ ਦੇ ਕਿਸੇ ਹੋਰ ਦੇਸ਼ ਚੋਂ ਇਸ ਕਿਸਮ ਦੀਆਂ ਜਿਹੜੀਆਂ ਵਿਰੋਧੀ ਕਾਰਵਾਈਆਂ ਭਾਰਤ ਦੇ ਖਿਲਾਫ ਤੁਰੀਆਂ ਰਹਿੰਦੀਆਂ। ਤਾਂ ਇਹ ਚੰਗੀ ਗੱਲ ਹੈ ਕਿ ਸਾਡੀ ਜਿਹੜੀ ਸੁਰੱਖਿਆ, ਜਿਹੜੀ ਅੰਦਰੂਨੀ ਸੁਰੱਖਿਆ ਲਈ ਜਿਹੜੀ ਪੁਲਿਸ ਜ਼ਿੰਮੇਵਾਰ ਹੈ, ਉਹ ਇੰਨੀ ਅਲਰਟ ਰਹਿੰਦੀ ਹੈ ਕਿ ਟਾਈਮ ਰਹਿੰਦੇ ਜਿਹੜਾ ਫੜ ਲਿਆ।
ਜੀ ਜੀ ਬਿਲਕੁਲ।
ਤੇ ਹੁਣ ਵੀ ਇਹ ਅਰਦਾਸ ਕਰਨੀ ਚਾਹੀਦੀ ਹੈ ਕਿ 26 ਜਨਵਰੀ ਦਾ ਦਿਹਾੜਾ ਜਿਹੜਾ ਉਹ ਸੁੱਖ ਨਾਲ ਲੰਘ ਜਾਵੇ ਔਰ ਭਾਰਤ ਦਾ ਹਰ ਨਾਗਰਿਕ ਜਿਹੜਾ ਉਹ ਇਕੱਲਾ ਸਿਰਫ ਇਹਨਾਂ ਸਮਾਰੋਹਾਂ ਦਾ ਹੀ ਮਾਣ ਨਾ ਮੰਨੇ।
ਬਿਲਕੁਲ ਬਿਲਕੁਲ।
ਉਹ ਲੋਕਤੰਤਰ ਦਾ ਮਤਲਬ ਹੁੰਦਾ ਕਿ ਜਿੱਥੇ ਹਰ ਜਿਹੜਾ ਨਾਗਰਿਕ ਹੁੰਦਾ ਉਹ ਮਤਲਬ ਸਾਰੇ ਪੱਖੋਂ ਹੀ ਜਿਹੜਾ ਉਹ ਸੰਤੁਸ਼ਟ ਹੁੰਦਾ। ਤੇ ਸਾਡੇ ਮੁਲਕ ਤੇ 80 ਕਰੋੜ ਭੁੱਖੇ ਆ, ਤਾਂ ਮੈਨੂੰ ਲੱਗਦਾ ਵੀ ਸਾਡੇ ਮੁਲਕ ਨੂੰ ਤਾਂ ਉੱਧਰ ਜਾਣਾ ਚਾਹੀਦਾ ਕਿ ਐਸੀ ਹਿੰਸਾ ਤੋਂ ਬਚਿਆ ਰਵੇ, ਇਸ ਕਿਸਮ ਦੇ ਕੱਟੜਵਾਦ ਤੋਂ ਬਚਿਆ ਰਵੇ, ਇਸ ਕਿਸਮ ਦੇ ਕੱਟੜਵਾਦੀ ਟਕਰਾਵਾਂ ਤੋਂ ਬਚਿਆ ਰਵੇ, ਤਾਂ ਕਿ ਸਾਡਾ ਮੁਲਕ ਜਿਹੜਾ ਅਸਲ 'ਚ ਜਿਹੜੀ ਸਾਡੀ ਜਮਹੂਰੀਅਤ ਹੈ, ਸਾਡੇ ਉਹ 80 ਕਰੋੜ ਲੋਕ ਇੰਨੇ ਸਕਸ਼ਮ ਹੋ ਜਾਣ ਵੀ ਇਸ ਦਿਹਾੜੇ ਨੂੰ ਆਨੰਦ ਨਾਲ ਮਾਣ ਸਕਣ।
ਜੀ ਜੀ ਬਿਲਕੁਲ। ਜੀ ਜੀ
ਇਹ ਅਰਦਾਸਾਂ ਹੀ ਅਸੀਂ ਕਰ ਸਕਦੇ ਹਾਂ।
ਜੀ ਬਿਲਕੁਲ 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 ਸਰ। ਇਸੇ ਤਰ੍ਹਾਂ ਹੁਣ ਅਗਲੀ ਖਬਰ ਤੇ ਰੁਖ ਕਰਦੇ ਹਾਂ। ਦੱਸ ਦਈਏ ਕਿ ਦੁਨੀਆ ਦੇ ਬਹੁਤ ਸਾਰੇ ਹਿੱਸੇ ਅਜਿਹੇ ਨੇ ਜੋ ਕਿ ਭਿਆਨਕ ਜਲ ਸੰਕਟ ਦਾ ਸਾਹਮਣਾ ਕਰ ਰਹੇ ਹਨ। ਸਰ, ਕੀ ਪ੍ਰਤੀਕਿਰਿਆ ਦੇਣਾ ਚਾਹੋਗੇ?
ਦੇਖੋ, ਪ੍ਰਕਿਰਤੀ ਦੇ ਅੰਦਰ ਜਦੋਂ ਵੀ ਕਿਸੇ ਚੀਜ਼ ਦਾ ਬਹੁਤ ਜ਼ਿਆਦਾ ਦੋਹਨ ਕਰ ਲਿਆ ਜਾਂਦਾ ਹੈ, ਪ੍ਰਕਿਰਤੀ ਦੇ ਵਿੱਚ ਹਰ ਜੀਅ ਇੱਕ ਦੂਜੇ ਦਾ ਪੂਰਕ ਹੈ ਔਰ ਪ੍ਰਕਿਰਤੀ ਨੇ ਇਸੇ ਕਰਕੇ ਹਰ ਜੀਅ ਨੂੰ ਹਰ ਜ਼ਰੂਰਤ ਦਿੱਤੀ ਹੈ।
ਜੀ ਜੀ
ਜਿਹੜਾ ਪਾਣੀ ਹੈ ਉਹ ਜੀਣ ਦਾ ਸਭ ਤੋਂ ਮੁੱਢਲਾ ਸੋਰਸ ਹੈਗਾ।
ਜੀ ਜੀ
ਅਗਰ ਉਹ ਨਹੀਂ ਹੈਗਾ ਤਾਂ ਮਤਲਬ ਜੀਵਨ ਨਹੀਂ ਹੈਗਾ। ਪਾਣੀ ਹੈ ਤੇ ਜੀਵਨ ਹੈ, ਤੇ ਪਾਣੀ ਨਹੀਂ ਬਚੇਗਾ ਤਾਂ ਜੀਵਨ ਆਟੋਮੈਟਿਕਲੀ ਖਤਮ ਹੋ ਜਾਣਾ।
ਜੀ
ਇਹ ਸਾਰੀ ਦੁਨੀਆ ਨੂੰ ਸੱਚ ਪਤਾ ਹੈ।
ਖਤਮ ਹੋ ਜਾਣਾ, ਬਿਲਕੁਲ। ਜੀ।
ਪਰ ਉਹਦੇ ਬਾਵਜੂਦ ਜਿਹੜਾ ਪਾਣੀ ਦਾ ਦੋਹਨ ਬਹੁਤ ਵੱਡਾ ਗਿਆ, ਲਗਾਤਾਰ ਪਾਣੀ ਨੂੰ ਕੱਢਦੇ ਗਏ। ਅੱਛਾ, ਇਹਦੇ ਮਗਰ ਜਿਹੜਾ ਦੁਨੀਆ ਦਾ ਸੋ ਕਾਲਡ ਵਿਕਾਸ ਆ ਉਹ ਵੀ ਹੈ, ਕਿਉਂਕਿ ਜਿੱਦਾਂ ਜਿੱਦਾਂ ਦੁਨੀਆ ਵਧੀ, ਸਿਵਲਾਈਜੇਸ਼ਨ ਵਧੀ, ਉਦੋਂ ਸੀਵਰੇਜ ਸਿਸਟਮ ਆ ਗਏ, ਦੂਸਰੇ ਇਸ ਕਿਸਮ ਦੇ। ਅੱਗੇ ਖੂਹ ਹੁੰਦੇ ਸੀ, ਪਾਣੀ ਜਿੰਨਾ ਲੋੜ ਸੀ ਓਨਾ ਕੱਢਦੇ ਸੀ।
ਜੀ
ਜਿੱਦਾਂ ਜਿੱਦਾਂ ਸਿਵਲਾਈਜੇਸ਼ਨ ਵਧੀ, ਉੱਦਾਂ ਉੱਦਾਂ ਜਿਹੜੀਆਂ ਸੁਵਿਧਾਵਾਂ ਵਧ ਗਈਆਂ, ਈਜ਼ੀ ਈਜ਼ੀ ਮਿਲਣਾ ਸ਼ੁਰੂ ਹੋ ਗਿਆ।
ਵੱਧ ਗਈਆਂ। ਜੀ
ਅੱਗੇ ਜਦੋਂ ਖੂਹ ਕੱਢਦੇ ਸੀ, ਖੂਹ ਚੋਂ ਬਾਲਟੀ ਕੱਢਣ ਲੱਗਿਆ 10 ਵਾਰੀ ਸੋਚਦੇ ਸੀ, ਜ਼ੋਰ ਲੱਗਦਾ ਹੁੰਦਾ ਸੀ। ਨਲਕਾ ਗੇੜਨ ਤੱਕ ਵੀ ਉਹ ਬਦਲ ਗਿਆ।
ਜ਼ੋਰ ਲੱਗਦਾ ਜੀ।
ਫਿਰ ਉਹ ਨਲਕੇ ਤੋਂ ਅਗਲੀਆਂ ਚੀਜ਼ਾਂ ਆ ਗਈਆਂ, ਟਿਊਬਵੈੱਲ ਆ ਗਏ। ਪਰ ਜਿਹੜੀ ਖੇਤੀ ਦੇ ਦੌਰ ਦੇ ਵਿੱਚ ਵੀ ਅੱਗੇ ਹੁੰਦਾ ਸੀ ਕਿ ਦੋ ਫਸਲਾਂ ਲੈਂਦੇ ਸੀ, ਕੁਦਰਤ ਤੇ ਨਿਰਭਰ ਹੁੰਦੀਆਂ ਸੀ।
ਜੀ
ਫਿਰ ਉਹ ਜਿਹੜੇ ਆਏ ਖੂਹ ਆਏ, ਜਿਹੜੇ ਉਹ ਟਿੰਡਾਂ ਵਾਲੇ ਖੂਹ ਹੁੰਦੇ ਸੀ, ਉਹਦੇ ਜ਼ਰੀਏ ਖੂਹਾਂ 'ਚੋਂ ਪਾਣੀ ਕੱਢ ਕੇ ਖੇਤੀ ਕਰਨ ਦਾ ਸਿਸਟਮ ਸ਼ੁਰੂ ਹੋਇਆ।
ਬਿਲਕੁਲ।
ਉਸੇ ਸਿਸਟਮ ਨੇ ਜਿਹੜਾ ਟਿਊਬਵੈਲਸ ਦਾ ਸਿਸਟਮ ਲਾ ਲਿਆ ਔਰ ਸਾਡੇ ਮੁਲਕ 'ਚ ਤੇ ਅੰਧਾ ਧੁੰਦ ਜਿਹੜੇ ਟਿਊਬਵੈੱਲ ਲੱਗੇ ਆ।
ਬਿਲਕੁਲ ਜੀ।
ਔਰ ਇਹ ਅੱਜ ਜਿਹੜੀ ਹੁਣ ਜਿਹੜੀ ਗੱਲ ਆਈ ਹੈ ਕਿ ਦੇਖੋ, ਆਸਟ੍ਰੇਲੀਆ ਵਰਗੇ ਦੇਸ਼ ਤਾਂ ਆਪਣੇ ਮੁਲਕ ਦਾ ਪਾਣੀ ਸੁਰੱਖਿਅਤ ਰੱਖਦੇ ਆ ਤੇ ਸਾਰਾ ਪਾਣੀ ਬਾਹਰੋਂ ਮੰਗਾ ਕੇ ਪਿਆਉਂਦੇ ਆ ਆਪਣੇ ਲੋਕਾਂ ਨੂੰ। ਹੋਰ ਵੀ ਕਈ ਇੱਦਾਂ ਦੇ ਮੁਲਕ ਨੇ। ਤੇ ਜਿਹੜੇ 100 ਦੇਸ਼ਾਂ ਦੇ ਜਿਹੜੀ 100 ਸਿਟੀਜ਼, ਮਤਲਬ ਇਸ ਰਿਸਰਚ ਦੇ ਵਿੱਚ 100 ਸਿਟੀਜ਼ ਸਾਹਮਣੇ ਆਈਆਂ, ਜਿਹਦੇ ਵਿੱਚ ਭਾਰਤ ਦਾ ਇੱਕ ਚੇਨਈ ਵੀ ਹੈਗਾ ਤੇ ਹੋਰ ਵੀ ਕਈ ਸ਼ਹਿਰ ਹੈਗੇ ਆ।
ਜੀ
ਤਾਂ ਪਾਣੀ ਦਾ ਮੁੱਕਣਾ ਜਿਹੜਾ ਸਭ ਤੋਂ ਵੱਡਾ ਚਿੰਤਾ ਦਾ ਵਿਸ਼ੇ ਹੈ। ਬਾਰ-ਬਾਰ ਹੁਣ ਵੀ ਜਿਹੜੇ ਜਿਹੜੇ ਪਰਿਆਵਰਨ ਨੂੰ ਪਿਆਰ ਕਰਨ ਵਾਲੇ ਲੋਕ ਨੇ, ਜਿਹੜੇ ਉਸ ਕਿਸਮ ਦੇ ਐਕਟਿਵਿਸਟ ਨੇ, ਜਿਹੜੇ ਐਨਵਾਇਰਮੈਂਟ ਐਕਟਿਵਿਸਟ ਨੇ, ਇਸ ਕਿਸਮ ਦੇ ਵਿਗਿਆਨੀ ਲੋਕ, ਜਿੱਦਾਂ ਆਹੀ ਰਿਸਰਚ ਆਈ ਹੈ, ਉਹ ਲਗਾਤਾਰ ਤੁਹਾਨੂੰ ਅਲਰਟ ਦੇ ਰਹੇ ਆ ਵੀ ਤੁਹਾਨੂੰ ਦੁਨੀਆ ਦੇ ਵਿੱਚ ਤਾਂ ਕਈ ਐਸੇ ਦੇਸ਼ ਹੈ ਜਿੱਥੇ ਪਾਣੀ ਕਰਕੇ ਸ਼ਹਿਰ ਛੱਡਣੇ ਪੈ ਰਹੇ ਆ, ਉਹ ਸ਼ਹਿਰ ਖਤਮ ਕਰਨੇ ਪੈ ਰਹੇ ਆ।
ਜੀ ਛੱਡਣੇ ਪੈ ਰਹੇ। ਜੀ ਜੀ
ਸੋ ਜਿਸ ਤਰ੍ਹਾਂ ਹੁਣ ਸਾਡੇ ਨੇੜੇ ਦੀ ਗੱਲ ਕਰੀਏ ਤੇ ਕਾਬੁਲ ਦੀ ਗੱਲ ਕਰ ਰਹੇ ਆ ਕਿ ਉਹ ਉਸ ਜਿਹੜਾ ਇੱਕ ਲਾਸਟ ਜਿਹੜਾ ਖਤਰਾ ਉਹ ਤੋਂ ਵੀ ਨੇੜੇ ਜਾ ਪਹੁੰਚਾ ਕਿ ਉੱਥੇ ਪਾਣੀ ਮੁੱਕ ਜਾਣਾ।
ਜੀ
ਤਾਂ ਇਹ ਮਨੁੱਖਤਾ ਲਈ ਜਿਹੜਾ ਹੈ, ਮਨੁੱਖੀ ਜੀਵਨ ਲਈ, ਕੁਦਰਤ ਲਈ ਜਿਹੜਾ ਹੈਗਾ, ਇਹ ਇੱਕ ਬਹੁਤ ਵੱਡਾ ਅਲਰਟ ਹੈ। ਔਰ ਸਮੇਂ ਰਹਿੰਦੇ ਅਸੀਂ ਨਾ ਸਮਝੇ, ਕਿਉਂਕਿ ਹੁਣ ਇੱਕ ਬਾਜ਼ਾਰ ਦੇ ਵਿੱਚ ਇੱਕ ਨਵੀਂ ਚੀਜ਼ ਦੇਖੋ ਆਈ ਨਾ ਕਿ ਡਰਿੰਕਿੰਗ ਵਾਟਰ ਦਾ ਸਿਸਟਮ ਆਇਆ ਕਿ ਜੀ ਇਹ ਮਿਨਰਲ ਵਾਟਰ ਹੈ, ਇਹ ਦੂਸਰਾ ਵਾਟਰ ਹੈਗਾ। ਉਹਦਾ ਵੀ ਅੰਧਾ ਧੁੰਦ ਦੋਹਨ ਹੁੰਦਾ। ਜਦੋਂ ਇੱਕ ਬੋਟਲ ਬੰਦਾ ਪਾਣੀ ਲੈਂਦਾ ਵੀ ਜਿਹੜੇ ਬੋਟਲ ਨਾਲ ਪਾਣੀ ਪੀਣ ਦਾ ਰਿਵਾਜ ਆਇਆ, ਉਹਦੇ ਵਿੱਚ ਕੀ ਹੁੰਦਾ ਕਿ ਉਹ ਅੱਧੀ ਪੀਂਦਾ ਤੇ ਅੱਧੀ ਸੁੱਟ ਜਾਂਦਾ ਹੈਗਾ। ਉਹਦੇ ਨਾਲ ਪਲਾਸਟਿਕ ਵੀ ਸੁੱਟ ਜਾਂਦਾ ਤੇ ਪਾਣੀ ਵੀ ਵੇਸਟ ਕਰਦਾ। ਅੱਛਾ, ਹੁਣ ਸਾਡੇ ਮੁਲਕ ਦੇ ਅੰਦਰ ਤਾਂ ਬਹੁਤ ਸਾਰੀਆਂ ਕੋਸ਼ਿਸ਼ਾਂ ਵੀ ਨੇ ਕਿ ਰੇਨ ਵਾਟਰ ਜਿਹੜੀ ਹਾਰਵੈਸਟਿੰਗ ਕੀਤੀ ਜਾਵੇ। ਬੜੇ ਨਵੇਂ ਕਾਨੂੰਨ ਬਣੇ ਆ ਕਿ ਜਦੋਂ ਨਵੇਂ ਮਕਾਨ ਬਣਦੇ ਆ ਤਾਂ ਜਿਹੜਾ ਮੀਂਹ ਦਾ ਪਾਣੀ ਆ ਉਹ ਸੁਰੱਖਿਅਤ ਕਰਨਾ ਤੁਹਾਡੀ ਡਿਊਟੀ ਹੋਏਗੀ, ਤੁਹਾਡਾ ਹਰ ਘਰ 'ਚ ਉਹ ਸਿਸਟਮ ਬਣੇਗਾ। ਸੋ ਇਸ ਰਿਸਰਚ ਨੂੰ ਲੈ ਕੇ ਅਸੀਂ ਇਹੀ ਕਹਿ ਸਕਦੇ ਹਾਂ ਕਿ ਹੁਣ ਸੰਕਟ ਤਾਂ ਤੁਹਾਡੇ ਸਿਰ ਦੇ ਉੱਪਰੋਂ ਦੀ ਲੰਘਣ ਵਾਲਾ ਹੈ, ਤੇ ਫਿਰ ਇਸ ਵੇਲੇ ਜਿਹੜੇ ਉਪਰਾਲੇ ਵਿਗਿਆਨਕ ਦੱਸ ਰਹੇ ਆ ਜਾਂ ਪ੍ਰਕਿਰਤੀ ਦੇ ਅਨੁਰੂਪ ਹੋਰ ਅਸੀਂ ਕੰਮ ਕਰ ਸਕਦੇ ਹਾਂ, ਪਾਣੀ ਨੂੰ ਬਚਾਇਆ ਕਿੱਦਾਂ ਜਾ ਸਕਦਾ ਹੈ, ਤੇ ਪਾਣੀ ਨੂੰ ਬਚਾਉਣ ਨਾਲ ਹੁਣ ਨਹੀਂ ਕੰਮ ਬਣਨਾ, ਹੁਣ ਕੰਮ ਬਣਨਾ ਪਾਣੀ ਨੂੰ ਵਧਾਉਣ ਨਾਲ।
ਵਧਾਉਣ ਨਾਲ।
ਉਹਦੇ ਰਸਤੇ ਲੱਭਣੇ ਪੈਣਗੇ ਕਿ ਕੱਚੀਆਂ ਜਗ੍ਹਾ ਰੱਖੀਆਂ ਜਾਣ, ਪੱਕੀ ਕੰਸਟਰਕਸ਼ਨ ਉਸ ਕਿਸਮ ਦੀ ਨਾ ਹੋਵੇ। ਜਿਹੜੀਆਂ ਨਹਿਰਾਂ ਸੀ, ਅਜੇ ਤਾਂ ਨਹਿਰਾਂ ਵੀ ਪੱਕੀਆਂ ਕਰਤੀਆਂ ਸਾਡੇ ਮੁਲਕ ਦੇ ਵਿੱਚ, ਤਾਂ ਨਹਿਰਾਂ ਵੀ ਥੱਲਿਓਂ ਵੀ ਪੱਕੀਆਂ ਕਰਤੀਆਂ ਕਿ ਨਹਿਰਾਂ 'ਚੋਂ ਅੱਗੇ ਪਾਣੀ ਸਿਮ ਕੇ ਧਰਤੀ 'ਚ ਵਾਪਸ ਜਾਂਦਾ ਸੀ ਜਦੋਂ ਮੀਂਹ ਦਾ ਪਾਣੀ ਹੁੰਦਾ ਸੀ। ਅੱਜ ਉਹ ਪਾਣੀ ਖਰਾਬ ਹੋ ਰਿਹਾ ਉਸੇ ਕਿਸਮ ਨਾਲ। ਸੋ ਬਹੁਤ ਜ਼ਰੂਰੀ ਹੈ ਕਿਉਂਕਿ ਜਿਹੜਾ ਧਰਤੀ ਦੀ ਜਿਸ ਸਤ੍ਹਾ ਤੇ ਪਾਣੀ ਪਹੁੰਚ ਚੁੱਕਾ ਹੈ, ਉਹਦੇ ਥੱਲੇ ਜਿਹੜਾ ਹੁਣ ਪਾਣੀ ਮਿਲਣਾ, ਉਹ ਫਿਰ ਤੁਹਾਨੂੰ ਜਿਹੜੇ ਉਹਦੇ ਖਣਿਜ ਬਦਲ ਜਾਂਦੇ ਆ, ਉਹ ਕੈਂਸਰ ਪੈਦਾ ਹੁੰਦਾ, ਫਿਰ ਨਿਕਲ ਤੇ ਥੱਲੇ ਜਾ ਕੇ ਤੇ ਫਿਰ ਤੇਲ ਪੈਟਰੋਲ ਨਿਕਲਣਾ ਸ਼ੁਰੂ ਹੋ ਜਾਂਦਾ, ਵੀ ਉਹੀ ਹੁੰਦਾ ਫਿਰ। ਸੋ ਇਸ ਕਰਕੇ ਇਸ ਕਿਸਮ ਦੀਆਂ ਰਿਸਰਚ ਅਲਰਟ ਦੇਣ ਵਾਲੀਆਂ ਤੇ ਮਨੁੱਖਤਾ ਸਾਰੀ ਨੂੰ, ਪੂਰੀ ਦੁਨੀਆ ਦੇ ਮਨੁੱਖਾਂ ਨੂੰ ਜਿਹੜਾ ਹੈ, ਦੇਸ਼ਾਂ ਨੂੰ ਅਲਰਟ ਹੋਣਾ ਚਾਹੀਦਾ ਔਰ ਸਖਤੀ ਦੇ ਨਾਲ ਇਹਦੇ ਨਿਯਮ ਬਣਨੇ ਚਾਹੀਦੇ ਆ ਜਿਹਦੇ ਨਾਲ ਮਨੁੱਖੀ ਜੀਵਨ ਬਚਿਆ ਰਹਿ ਸਕੇ।
ਬਚਿਆ ਰਹਿ ਸਕੇ, ਜੀ ਬਿਲਕੁਲ। ਇਸੇ ਤਰ੍ਹਾਂ ਖਬਰ ਇਹ ਵੀ ਸੀ ਕਿ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਟੈਟ ਪਾਸ ਕੀਤੇ ਬਿਨਾਂ ਮਾਸਟਰ ਅਹੁਦੇ ਤੇ ਹੋਈਆਂ ਤਰੱਕੀਆਂ ਤੇ ਅੰਤਰਿਮ ਰੋਕ ਲਗਾ ਦਿੱਤੀ ਹੈ। ਅਦਾਲਤ ਨੇ ਕਿਹਾ ਹੈ ਕਿ ਬਿਨਾਂ ਲਾਜ਼ਮੀ ਅਧਿਆਪਕ ਯੋਗਤਾ ਪ੍ਰੀਖਿਆ ਦੇ ਤਰੱਕੀ ਰਾਸ਼ਟਰੀ ਮਾਪਦੰਡਾਂ ਅਤੇ ਸੁਪਰੀਮ ਕੋਰਟ ਦੇ ਫੈਸਲੇ ਦੇ ਉਲਟ ਹੈ। ਇਹ ਹੁਕਮ ਜਸਟਿਸ ਦੀਪਿੰਦਰ ਸਿੰਘ ਨਲਵਾ ਨੇ ਪਟੀਸ਼ਨ ਤੇ ਸੁਣਵਾਈ ਦੌਰਾਨ ਜਾਰੀ ਕੀਤਾ ਹੈ। ਕੀ ਕਹਿਣਾ ਚਾਹੋਗੇ?
ਸਾਰੇ ਨਿਯਮਾਂ ਦੇ ਖਿਲਾਫ ਕੁਝ ਵੀ ਜਦੋਂ ਹੁੰਦਾ ਹੈ, ਉਦੋਂ ਵਿਵਸਥਾ ਦੀ ਆਪਾਂ ਜ਼ਿਕਰ ਕਰਦੇ, ਕਿਉਂਕਿ ਕਿਸੇ ਵੀ ਮੁਲਕ ਨੂੰ ਇੱਕ ਵਿਵਸਥਾ ਚਲਾ ਰਹੀ ਹੁੰਦੀ, ਕਿਸੇ ਸੂਬੇ ਨੂੰ ਇੱਕ ਵਿਵਸਥਾ ਚਲਾ ਰਹੀ ਹੁੰਦੀ ਹੈ, ਉਸ ਵਿਵਸਥਾ ਲਈ ਕਾਨੂੰਨ ਬਣੇ ਨੇ, ਨਿਯਮ ਬਣੇ ਨੇ, ਤੇ ਨਿਯਮਾਂ ਦੇ ਜਦੋਂ ਉਲਟ ਕੁਝ ਹੁੰਦਾ ਹੈ, ਉਦੋਂ ਫਿਰ ਇਸ ਕਿਸਮ ਦੀ ਇੰਟਰਵੈਂਸ਼ਨ ਕੋਰਟਸ ਨੂੰ ਕਰਨੀ ਪੈਂਦੀ ਹੈ। ਤਾਂ ਕੋਰਟ ਨੇ ਜਿਹੜੀ ਗੱਲ ਕੀਤੀ ਹੈ, ਜਦੋਂ ਯੋਗਤਾ ਦੀ ਗੱਲ ਕਰਦੇ ਹਾਂ, ਜਦੋਂ ਅਸੀਂ ਜਿਸ ਤਰ੍ਹਾਂ ਸਿਵਲ ਸਰਵਿਸਿਜ਼ ਲਈ ਆਈਏਐਸ, ਆਈਪੀਐਸ ਹੁੰਦੇ ਆ, ਹੋਰ ਸਰਵਿਸਿਜ਼ ਲਈ ਜਿਹੜਾ ਉਹ ਇੱਕ ਮਾਪਦੰਡ ਤੈਅ ਐਜੂਕੇਸ਼ਨ ਸਿਸਟਮ ਦੇ ਵਿੱਚ ਇੱਕ ਨਵਾਂ ਸਿਸਟਮ ਕੀਤਾ ਗਿਆ ਸੀ ਕਿ ਜਿਹੜਾ ਟੀਚਰਾਂ ਦਾ ਜਿਹੜਾ ਯੋਗਤਾ ਟੈਸਟ ਹੈ, ਹਾਲਾਂਕਿ ਬੀਐਡ ਆਪਣੇ ਆਪ ਦੇ ਵਿੱਚ ਟੀਚਰਾਂ ਦੀ ਯੋਗਤਾ ਟੈਸਟ ਹੁੰਦੀ ਸੀ, ਪਤਾ ਨਹੀਂ ਇਹ ਕਿਉਂ ਮਤਲਬ ਬਣਾਇਆ ਗਿਆ। ਉਹ ਇਸ ਤਰ੍ਹਾਂ ਇਹ ਇੱਕ ਕੈਡਰ ਬਣਾ ਦਿੱਤਾ ਗਿਆ, ਜਿਹੜਾ ਟੈਟ ਕੈਡਰ ਇਹਨੂੰ ਕਹਿੰਦੇ, ਜਿਹੜਾ ਬਣਾ ਦਿੱਤਾ ਗਿਆ। ਉਹ ਸਰਕਾਰ ਨੇ ਉਹਨੂੰ ਲਾਂਚ ਤਾਂ ਕਰ ਦਿੱਤਾ ਉਸੇ ਵੇਲੇ, ਔਰ ਉਹਦੇ ਮੁਤਾਬਕ ਹੁਣ ਜਿਹੜੇ ਜਦੋਂ ਇਹ ਸ਼ੁਰੂ ਹੋਇਆ, ਉਸ ਤੋਂ ਪਿਛਲੇ ਤਾਂ ਬਹੁਤ ਸਾਰੇ ਐਸੇ ਸੀ ਜਿਹੜੇ ਟੈਟ ਤੋਂ ਬਿਨਾਂ ਵੀ ਲੱਗੇ ਹੋਏ ਸੀ, ਉਹਨਾਂ ਨੂੰ ਵੀ ਇਹ ਟਾਈਮ ਦਿੱਤਾ ਗਿਆ। ਸਾਡੇ ਇੱਥੇ ETTI, PTTI ਦਾ ਦੀ ਕਈ ਚੀਜ਼ਾਂ ਕਰਾਈਆਂ ਗਈਆਂ।
ਵੀ ਨਾਲੋਂ ਨਾਲ ਤੁਸੀਂ ਕਰ ਸਕਦੇ ਜੀ। ਅੱਛਾ, ਹੁਣ ਉਹ ਨਿਯਮ ਬਣ ਗਏ ਤਾਂ ਕਰਨੀਆਂ ਵੀ ਚਾਹੀਦੀਆਂ ਹੈਗੀਆਂ। ਸੋ ਪਹਿਲੀ ਗੱਲ ਤੇ ਇਹ ਹੈ ਕਿ ਜਦੋਂ ਨਿਯਮ ਲਾਗੂ ਹੁੰਦੇ, ਉਸ ਤੋਂ ਪਹਿਲਾਂ ਤਿਆਰੀ ਕਰਨੀ ਚਾਹੀਦੀ ਹੈ ਕਿ ਉਹਦੇ 'ਚ ਸੈੱਟ ਕਰ ਲੈਣਾ ਚਾਹੀਦਾ ਵੀ ਜਿਹੜੇ ਲੋਕ ਮੰਨ ਲਓ ਜਦੋਂ ਟੈਟ ਆਇਆ ਜਾਂ ਜਦੋਂ ਇਹ ਦੂਸਰੇ ਆਏ, ਇਸ ਕਿਸਮ ਦੇ ਟੈਸਟ, ਯੋਗਤਾ ਟੈਸਟ ਆਏ, ਉਦੋਂ ਜਿਹੜੇ ਟੀਚਰ 10-10, 15-15 ਸਾਲ ਦੀਆਂ ਸਰਵਿਸਿਜ਼ ਕਰ ਚੁੱਕੇ ਸੀ, ਉਹਨਾਂ ਦਾ ਤਾਂ ਐਕਸਪੀਰੀਅੰਸ ਹੀ ਇੰਨਾ ਸੀ ਵੀ ਉਹਨਾਂ ਨੂੰ ਉਸ ਯੋਗਤਾ ਦੀ ਤਾਂ ਗੱਲ ਹੀ ਨਹੀਂ ਰਹਿੰਦੀ।
ਬਿਲਕੁਲ ਬਿਲਕੁਲ
ਪਰ ਸਾਡੇ ਕੀ ਹੈ ਕਿ ਜਦੋਂ ਇੱਕ ਸੁਧਾਰ ਲਈ ਜਦੋਂ ਚੀਜ਼ਾਂ ਬਣਦੀਆਂ ਤੇ ਫਿਰ ਉਹ ਨਿਯਮ ਬਣਦੇ ਆ। ਸੋ ਹੁਣ ਉਹਦੀ ਆੜ 'ਚ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਹੁਣ ਹੋਇਆ ਇਹ ਹੈ ਕਿ ਇਸ ਟੈਟ ਨੂੰ ਲੈ ਕੇ ਜਿਹੜਾ ਹੁਣ ਜਿਹੜੇ ਪਿੱਛੋਂ ਟੀਚਰਸ ਆ ਰਹੇ ਆ, ਉਹ ਟੀਚਰਸ ਨੇ ਤੇ automatically master cadre, principal cadre ਉਹ ਪ੍ਰਮੋਟ ਹੋਣਾ, ਜਿਹੜਾ ਸਰਵਿਸਿਜ਼ ਦਾ ਲਾਅ ਹੈਗਾ ਉਹਦੇ ਮੁਤਾਬਕ। ਹੁਣ ਸਰਵਿਸਿਜ਼ ਲਾਅ ਦੇ ਮੁਤਾਬਕ ਇੱਕ ਪਾਸੇ ਉਹਨਾਂ ਨੂੰ ਪ੍ਰਮੋਟ ਕਰ ਦਿੱਤਾ ਜਾਂਦਾ, ਅੱਛਾ, ਦੂਸਰੇ ਪਾਸੇ ਆਉਂਦਾ ਕਿ ਇਹ ਤਾਂ ਇਹਨਾਂ ਨੇ ਤਾਂ ਟੈਟ ਕਲੀਅਰ ਹੀ ਨਹੀਂ ਕੀਤਾ। ਤੇ ਇਸ ਕਰਕੇ ਹੁਣ ਜਿਹਨੇ ਟੈਟ ਕਲੀਅਰ ਕੀਤਾ, ਉਹਦੀ ਪ੍ਰਮੋਸ਼ਨ ਹੋਈ ਨਹੀਂ, ਤੇ ਜਿਹੜਾ ਉਹ ਭਾਵੇਂ ਨਵਾਂ ਹੀ ਸੀ, ਪਰ ਜਿਹੜਾ ਪਿੱਛੋਂ ਆ ਰਿਹਾ ਸੀ ਉਹ ਕਹਿੰਦਾ ਸੀ ਵੀ ਮੈਂ ਤਾਂ ਪਹਿਲਾਂ ਤੋਂ ਹੀ ਚੱਲਿਆ ਆ ਰਿਹਾ। ਸੋ ਇਹਦੇ ਆਧਾਰ ਤੇ ਫਿਰ ਕੀ ਹੁੰਦਾ ਕਿ ਗਵਰਨਮੈਂਟਸ ਦੇ ਉੱਪਰ ਪੋਲੀਟੀਕਲ ਪ੍ਰੈਸ਼ਰ ਹੁੰਦੇ ਆ, ਦੂਸਰੇ ਹੁੰਦੇ ਆ। ਤੋ ਇਸ ਸਾਰੇ ਚੱਕਰ ਦੇ ਵਿੱਚ ਕਈ ਕੁਝ ਐਸੀਆਂ ਮਾਸਟਰ ਕੈਡਰ ਦੇ ਵਿੱਚ ਜਿਹੜੀਆਂ ਪ੍ਰਮੋਸ਼ਨਸ ਹੋ ਗਈਆਂ ਜਿਹੜੇ ਟੈਟ ਕਲੀਅਰ ਕੁਆਲੀਫਾਈਡ ਹੈ ਨਹੀਂ ਸੀ। ਇਸ ਕਰਕੇ ਕਿਸੇ ਨੇ ਪਟੀਸ਼ਨ ਕੀਤੀ ਹਾਈ ਕੋਰਟ 'ਚ। ਤਾਂ ਗੱਲ ਇਹ ਹੋਣੀ ਚਾਹੀਦੀ ਕਿ ਜਦੋਂ ਨਿਯਮ ਬਣ ਜਾਂਦਾ ਤੇ ਉਹਦਾ ਫਿਰ ਸਖਤੀ ਦੇ ਨਾਲ ਪਾਲਨ ਜਿਹੜਾ ਉਹ ਕਰਨਾ ਸਾਰਿਆਂ ਦੀ ਡਿਊਟੀ ਬਣਦੀ ਹੈ। ਹਾਈ ਕੋਰਟ ਹੁਣ ਹਰ ਕੰਮ 'ਚ ਅਗਰ ਹਾਈ ਕੋਰਟ, ਸਾਡੇ ਹੁਣ ਤਾਂ ਰੋਜ਼ ਹੀ ਖਬਰ ਇਹ ਆਉਂਦੀ ਹੈ ਕਿ ਹਰ ਬੰਦਾ ਕਈ ਵਾਰੀ ਤੇ high court, supreme court, honourable ਜਿੰਨੇ ਸਾਡੇ ਕੋਰਟਸ ਨੇ, ਉਹ ਇੱਥੋਂ ਤੱਕ ਵੀ ਕਹਿਣ ਲੱਗ ਪੈਂਦੇ ਆ ਕਿ ਸਾਰੇ ਕੰਮ ਸਾਡੇ ਤੇ ਪਾਤੇ ਹੁਣ ਤੁਸੀਂ। ਔਰ ਕਈ ਵਾਰੀ ਤਾਂ ਐਡੀ ਸਖਤੀ ਦੇ ਨਾਲ ਕਈ ਵਾਰੀ ਜੁਰਮਾਨੇ ਵੀ ਕਰ ਦਿੰਦਾ ਕਿ ਹਰ ਕੰਮ ਲੈ ਕੇ ਇੱਥੇ ਨਾ ਆਓ।
ਨਾ ਆਓ।
ਪਰ ਹੁਣ ਹੋ ਕੀ ਰਿਹਾ ਕਿ ਸਾਡੇ ਥੱਲੇ ਵਿਵਸਥਾ ਇਸ ਤਰ੍ਹਾਂ ਦੀ ਵਿਗੜ ਰਹੀ ਹੈ ਕਿ ਸਾਰਾ ਹੀ ਬੋਝ ਜਿਹੜਾ ਜਾ ਕੇ ਉਹ ਕੋਰਟਾਂ ਤੇ ਪੈ ਰਿਹਾ। ਤਾਂ ਇਸ ਕਰਕੇ ਕੋਸ਼ਿਸ਼ ਕਰਨੀ ਚਾਹੀਦੀ ਹੈ, ਜਿਹੜੀਆਂ ਵੀ ਅਥਾਰਟੀਜ਼ ਦੀ ਡਿਊਟੀ ਹੁੰਦੀ ਹੈ, ਕਿ ਇਸ ਕਿਸਮ ਦੇ ਨਿਯਮ ਫੋਲੋ ਕੀਤੇ ਜਾਣ।
ਬਿਲਕੁਲ ਬਿਲਕੁਲ ਸਰ। ਹੁਣ ਅਗਲੀ ਖਬਰ ਤੇ ਚਰਚਾ ਕਰਦੇ ਹਾਂ। ਇੰਡੀਆ ਪੋਸਟ ਨੇ ਕਈ ਸ਼ਹਿਰਾਂ ਵਿੱਚ ਸਪੀਡ ਪੋਸਟ ਅਤੇ ਪਾਰਸਲ ਬੁਕਿੰਗ ਦੀ ਸੇਵਾ 24 ਘੰਟੇ ਹਫ਼ਤੇ ਦੇ ਸਾਰੇ ਦਿਨ ਸ਼ੁਰੂ ਕਰ ਦਿੱਤੀ ਹੈ। ਇਸ ਨਾਲ ਹੰਗਾਮੀ ਹਾਲਾਤਾਂ ਵਿੱਚ ਵੀ ਡਾਕ ਭੇਜਣਾ ਆਸਾਨ ਹੋਵੇਗਾ। ਨਵੀਂ ਪਹਿਲ ਨਾਲ ਵਪਾਰੀਆਂ, ਈ-ਕਮਰਸ ਨਾਲ ਜੁੜੇ ਲੋਕਾਂ, ਵਿਦਿਆਰਥੀਆਂ ਤੇ ਆਮ ਨਾਗਰਿਕਾਂ ਨੂੰ ਵੱਡੀ ਰਾਹਤ ਮਿਲੇਗੀ ਅਤੇ ਡਾਕ ਸੇਵਾਵਾਂ ਵਿੱਚ ਹੋ ਰਹੀ ਦੇਰੀ ਤੋਂ ਵੀ ਨਿਜਾਤ ਮਿਲੇਗੀ। ਕੀ ਕਹਿਣਾ ਚਾਹੋਗੇ?
ਇਹ ਸਾਰੇ ਚੰਗਾ ਫੈਸਲਾ ਹੈ। ਅਦਰਵਾਈਜ਼ ਕੀ ਹੈਗਾ ਕਿ ਅਦਰਵਾਈਜ਼ ਤਾਂ ਦੇਖੋ, ਇੱਕ ਪਾਸੇ ਜਿਹੜੀਆਂ ਸਰਕਾਰਾਂ ਹੈਗੀਆਂ ਨੇ, ਚਾਹੇ ਉਹ ਸੂਬੇ ਦੀਆਂ ਨੇ ਚਾਹੇ ਕੇਂਦਰ ਦੀ ਸਰਕਾਰ ਨੇ, ਉਹ ਸਰਕਾਰਾਂ ਸਾਰੇ ਹੁਣ ਰੋਜ਼ ਰੌਲਾ ਪੈਂਦਾ ਵੀ ਸਰਕਾਰੀ ਭਰਤੀ ਨਹੀਂ ਹੋ ਰਹੀ, ਸਰਕਾਰੀ ਭਰਤੀ ਨਹੀਂ ਹੋ ਰਹੀ, ਬੈਂਕਾਂ 'ਚ ਮੁਲਾਜ਼ਮ ਘੱਟ ਨੇ, ਪੋਸਟ ਆਫਿਸ 'ਚ ਵੀ ਘੱਟ ਨੇ। ਔਰ ਉਹਦਾ ਵਜ੍ਹਾ ਹੈ ਕਿ ਨਿੱਜੀਕਰਨ ਵੱਧਦਾ ਜਾ ਰਿਹਾ। ਜਦੋਂ ਅਸੀਂ ਪੋਸਟ ਦੀ ਗੱਲ ਕਰਦੇ ਹਾਂ, ਪੋਸਟਲ ਡਿਪਾਰਟਮੈਂਟ ਦੀ ਗੱਲ ਕਰਦੇ ਹਾਂ, ਤੇ ਇਸ ਦਾਇਰੇ ਦੇ ਵਿੱਚ ਜਿਹੜਾ ਇਹ ਇੱਕ ਵਰਗ ਜਿਹੜਾ ਹੈਗਾ ਪੋਸਟ ਦਾ ਇੱਕ ਹਿੱਸਾ ਹੈਗਾ, ਇਹਦੇ ਵਿੱਚ ਪ੍ਰਾਈਵੇਟ ਕੰਪਨੀਆਂ ਐਡੇ ਵੱਡੇ ਲੈਵਲ ਤੇ ਆਈਆਂ ਕਿ ਅੱਜ DHL, ਦੂਸਰੀਆਂ ਇਸ ਕਿਸਮ ਦੀਆਂ ਜਿਹੜੀਆਂ ਕੰਪਨੀਆਂ ਨੇ, ਬਹੁਤ ਵੱਡੀਆਂ ਵੱਡੀਆਂ ਕੰਪਨੀਆਂ ਨੇ, ਬਲੂ ਡਾਰਟ, ਇਸ ਕਿਸਮ ਦੀਆਂ ਬਹੁਤ ਸਾਰੀਆਂ ਕੰਪਨੀਆਂ ਨੇ ਜਿਹੜੀਆਂ ਦੁਨਿਆਵੀ ਪੱਧਰ ਦੇ ਉੱਤੇ ਜਿਹੜਾ ਡਾਕ ਦਾ, ਪਾਰਸਲਾਂ ਦਾ ਕੰਮ ਕਰਦੇ ਆ। ਔਰ ਇਹ ਮੈਨੂੰ ਵੈਸੇ ਚੰਗੀ ਗੱਲ ਵੀ ਹੈ ਤੇ ਹੈਰਾਨੀਜਨਕ ਵੀ ਹੈ ਕਿ ਜਿਹੜਾ ਸਾਡੇ ਪੋਸਟਲ ਡਿਪਾਰਟਮੈਂਟ, ਕਿਉਂਕਿ ਬਹੁਤ ਇੰਪੋਰਟੈਂਟ ਆ, ਸਾਡੇ ਤਾਂ ਰਜਵਾੜੇ ਕਾਲਾਂ ਤੋਂ ਹੀ ਜਿਹੜਾ ਪੋਸਟ ਆਫਿਸ ਦਾ ਸਿਸਟਮ ਐਡਾ ਸਟਰੋਂਗ ਸੀ, ਚਿੱਠੀਆਂ, ਹੁਣ ਤਾਂ ਚਿੱਠੀਆਂ ਨਹੀਂ ਜਾਂਦੀਆਂ, ਹੁਣ ਤਾਂ ਅਲਟੀਮੇਟਲੀ ਪੋਸਟਲ ਡਿਪਾਰਟਮੈਂਟ ਨੂੰ ਇਸ ਕਦਰ ਡਿਵੈਲਪ ਕਰ ਦਿੱਤਾ ਸਰਕਾਰ ਨੇ ਕਿ ਉਹਦੇ 'ਚ ਬੈਂਕਿੰਗ ਸਿਸਟਮ ਵੀ ਆ ਗਿਆ, ਉਹਨਾਂ ਦੇ ਵੀ ATMs ਬਣ ਗਏ ਨੇ। ਔਰ ਨਾਲ ਨਾਲ ਕੀ ਹੈ ਕਿ ਜਿਹੜੇ ਪਾਰਸਲਸ ਨੇ, ਜਿੱਦਾਂ ਹੁਣ ਰੱਖੜੀ ਭੇਜਣੀ ਹੁੰਦੀ ਹੈ ਦੁਨੀਆ ਦੇ ਇੱਕ ਦੂਜੇ ਦੇ ਦੇਸ਼ਾਂ ਦੇ ਵਿੱਚ, ਤੇ ਉਹ ਬਹੁਤ ਵੱਡਾ ਰੋਲ ਪਲੇ ਕਰ ਰਹੇ, ਪੋਸਟਲ ਡਿਪਾਰਟਮੈਂਟ ਦਾ ਬਹੁਤ ਵੱਡਾ ਰੋਲ ਹੈ। ਔਰ ਜਿਸ ਵੇਲੇ ਜਿਹੜਾ ਫਿਰ ਆਮ ਆਦਮੀ ਹੁੰਦਾ, ਉਹ ਕਈ ਵਾਰੀ ਪ੍ਰਾਈਵੇਟ ਰੇਟਸ ਨੂੰ ਨਹੀਂ ਓਨਾ ਕਰ ਪਾਉਂਦਾ। ਹੁਣ ਇਹ ਅੱਛੀ ਗੱਲ ਹੈ ਕਿ 24 ਆਵਰ ਜਿਹੜਾ ਹੈਗਾ, ਕਿਉਂਕਿ ਬਿਜ਼ਨਸ ਕਲਾਸ ਵੀ ਜਿੱਦਾਂ ਈ-ਕਾਮਰਸ ਦੇ ਲੋਕ ਨੇ ਜਾਂ ਹੋਰ ਜਿਹੜੇ ਛੋਟੇ ਮਤਲਬ ਜਿਹੜੇ ਸੋਸ਼ਲ ਮੀਡੀਆ ਦੇ ਜ਼ਰੀਏ ਬਿਜ਼ਨਸ ਕਰਦੇ, ਉਹਨਾਂ ਨੇ ਵੀ ਆਪਣੇ ਕੋਰੀਅਰ ਉਸ ਲੈਵਲ ਤੇ ਇਸਤੇਮਾਲ ਨਹੀਂ ਕਰ ਪਾਉਂਦੇ ਜਿੱਦਾਂ ਵੱਡੀਆਂ ਕੰਪਨੀਆਂ ਕਰਦੀਆਂ ਨੇ, ਤਾਂ ਉਹਨਾਂ ਲਈ ਇਹ ਬਹੁਤ ਵੱਡਾ ਇੱਕ ਟਰਾਂਸਪੋਰਟੇਸ਼ਨ ਦਾ ਅਸਲ ਚ ਦੇ ਵਿੱਚ ਪੋਸਟਲ ਟਰਾਂਸਪੋਰਟੇਸ਼ਨ ਜਿਹਨੂੰ ਆਪਾਂ ਕਹਾਂਗੇ, ਉਹਦੇ ਜ਼ਰੀਏ ਇੱਕ ਵੱਡਾ ਮਤਲਬ ਉਹਨਾਂ ਲਈ ਸਾਧਨ ਹੈਗਾ। ਤੇ ਪਰ ਮੈਨੂੰ ਨਾਲ ਨਾਲ ਲੱਗਦਾ ਵੀ ਜਿੱਦਾਂ 24 ਘੰਟੇ ਦਾ ਬਹੁਤ ਅੱਛਾ ਕੀਤਾ ਇਹਦੇ ਨਾਲ, ਇੱਕ ਤਾਂ ਮੈਨੂੰ ਇਹ ਲੱਗਦਾ ਕਿ ਜਦੋਂ 24 ਘੰਟੇ ਦੀਆਂ ਸਰਵਿਸਿਜ਼ ਹੋਣਗੀਆਂ ਤੇ ਪੋਸਟਲ ਡਿਪਾਰਟਮੈਂਟ ਦੇ ਵਿੱਚ ਜਿਹੜੀਆਂ ਸਰਵਿਸਿਜ਼ ਵੀ ਵਧਣਗੀਆਂ, ਲੋਕਾਂ ਨੂੰ ਨੌਕਰੀਆਂ ਵੀ ਮਿਲਣਗੀਆਂ, ਕਿਉਂਕਿ ਰੋਜ਼ਗਾਰ ਵੀ ਉਹਦੇ ਨਾਲ ਜਨਰੇਟ ਹੋਏਗਾ, ਕਿਉਂਕਿ 12 ਤੋਂ 24 ਘੰਟੇ ਹੋ ਜਾਣੇ ਆ। ਤਾਂ ਉਹ ਇਸ ਕਰਕੇ ਇੱਕ ਤਾਂ ਇਹਦਾ ਇੱਕ ਇਸ ਪੱਖੋਂ ਅਗਰ ਇਹ ਐਸਾ ਹੋਣ ਜਾ ਰਿਹਾ ਤਾਂ ਇਸ ਪੱਖੋਂ ਇਹ ਵਧੀਆ ਗੱਲ ਆ, ਕੁਝ ਲੋਕਾਂ ਨੂੰ ਇਹਦੇ ਨਾਲ ਰੋਜ਼ਗਾਰ ਮਿਲੇਗਾ। ਪਰ ਨਾਲ ਨਾਲ ਮੈਨੂੰ ਇਹ ਲੱਗਦਾ ਕਿ ਇਹਨਾਂ ਸਰਵਿਸਿਜ਼ ਦੇ ਵਿੱਚ ਹਲੇ ਕਿ ਜਿਸ ਕਿਸਮ ਦੇ ਰੇਟਸ ਨੇ, ਉਹ ਤਾਂ ਕਾਫੀ ਹੱਦ ਤੱਕ ਮਤਲਬ ਨਿੱਜੀ ਵਾਲਿਆਂ ਦੇ ਨੇੜੇ ਜਾ ਪਹੁੰਚਦੇ ਆ, ਬਟ ਇਹਦੇ ਵਿੱਚ ਹਲੇ ਵੀ ਇਹ ਆ ਵੀ ਕਈ ਵਾਰੀ ਪਾਰਸਲ ਭੇਜਦੇ ਕਈ ਕਈ ਦਿਨ ਲੱਗ ਜਾਂਦੇ ਹੈਗੇ। ਸੋ ਸਰਕਾਰ, ਇਹ ਸਰਕਾਰੀ ਪੱਧਰ ਤੇ ਹੈ ਕਿਉਂਕਿ ਸਪੀਡ ਪੋਸਟ ਜਿਹੜਾ ਹੈਗਾ, ਔਰ ਇਹਨੂੰ ਫਿਰ ਜਿਹੜਾ ਹੈ ਇਹਨੂੰ ਬਿਲਕੁਲ ਪ੍ਰਾਈਵੇਟ ਸੈਕਟਰ ਦੀ ਤਰ੍ਹਾਂ ਜਿੱਦਾਂ ਸ਼ੋਰ ਸ਼ਾਰਟ ਟਾਈਮ ਦਿੰਦੇ ਆ ਕਿ ਇੰਨੇ ਟਾਈਮ 'ਚ ਪਹੁੰਚੇਗਾ, ਤਾਂ ਇਹਨੂੰ ਵੀ ਓਨਾ ਹੀ ਐਕਟਿਵ ਜਿਹੜਾ ਉਹ ਕਰਨਾ ਪਏਗਾ ਟੈਕਨੋਲੋਜੀਕਲੀ, ਤਾਂ ਕਿ ਅਗਰ ਲੋਕਾਂ ਨੂੰ ਸੁਵਿਧਾ ਦੇਣੀ ਹੈ ਤੇ ਫਿਰ ਉਹ ਸਮੇਂ ਤੇ ਮਿਲੇ ਤੇ ਬਹੁਤ ਵਧੀਆ ਹੈ। ਤੇ ਇਹਦੇ 'ਚ ਸਭ ਤੋਂ ਵਧੀਆ ਪਹਿਲੂ ਤੇ ਇਹੀ ਹੈ ਕਿ ਇੱਕ ਤਾਂ ਸੁਵਿਧਾ ਤੇ ਹੈ ਹੀ ਹੈ ਲੋਕਾਂ ਨੂੰ, ਦੂਸਰਾ ਇਹ ਹੈ ਕਿ ਨੌਕਰੀਆਂ ਜਨਰੇਟ ਹੋਣ ਦੀ ਜਿਹੜੀ ਹੈ ਉਹ ਵੀ ਆਸ ਕਿਤੇ ਦਿਸਦੀ ਹੈ।
ਦਿਸਦੀ ਹੈ, ਬਿਲਕੁਲ ਬਿਲਕੁਲ। ਇਸੇ ਤਰ੍ਹਾਂ ਜੇ ਗੱਲ ਕਰੀਏ ਖਡੂਰ ਸਾਹਿਬ ਤੋਂ ਲੋਕ ਸਭਾ ਸਾਂਸਦ ਅਤੇ NSA ਤਹਿਤ ਜੇਲ੍ਹ ਵਿੱਚ ਬੰਦ ਅੰਮ੍ਰਿਤਪਾਲ ਸਿੰਘ ਨੂੰ ਬਜਟ ਸੈਸ਼ਨ ਦੌਰਾਨ ਲੋਕ ਸਭਾ ਕਾਰਵਾਈ ਵਿੱਚ ਸ਼ਮੂਲੀਅਤ ਦੀ ਇਜਾਜ਼ਤ ਦੇ ਮਾਮਲੇ 'ਚ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਫੈਸਲਾ ਕਰਨ ਲਈ ਕਿਹਾ ਹੈ। ਚੀਫ ਜਸਟਿਸ ਸ਼ੀਲ ਨਾਗੂ ਅਤੇ ਜਸਟਿਸ ਅਰਚਨਾ ਪੁਰੀ ਦੀ ਖੰਡਪੀਠ ਨੇ ਗ੍ਰਹਿ ਸਕੱਤਰ ਨੂੰ 7 ਕਾਰਜ ਦਿਨਾਂ ਵਿੱਚ ਫੈਸਲਾ ਲੈਣ ਦੇ ਹੁਕਮ ਦਿੱਤੇ ਨੇ। ਕੀ ਕਹਿਣਾ ਚਾਹੋਗੇ ਸਰ?
ਦੇਖੋ, ਇਹ ਜਿਹੜੇ ਅੰਮ੍ਰਿਤਪਾਲ ਸਿੰਘ ਨੇ ਖਡੂਰ ਸਾਹਿਬ ਤੋਂ ਲੋਕ ਸਭਾ ਯਾਨੀ ਕਿ ਚੁਣੇ ਹੋਏ ਪ੍ਰਤੀਨਿਧੀ ਨੇ, ਰਾਜ ਸਭਾ 'ਚ ਨਹੀਂ ਹੈਗੇ ਸਿਰਫ ਕਿ ਨੋਮੀਨੇਟਡ ਨੇ ਜਾਂ ਕੋਈ, ਚੁਣੇ ਹੋਏ ਪ੍ਰਤੀਨਿਧੀ ਨੇ, ਲੋਕਾਂ ਦੇ ਪ੍ਰਤੀਨਿਧੀ ਨੇ, ਤਾਂ ਇੱਕ ਲੋਕ ਪ੍ਰਤੀਨਿਧੀ ਦੇ ਰੂਪ ਦੇ ਵਿੱਚ ਉਹਨਾਂ ਦੇ ਅਧਿਕਾਰ ਤੇ ਸਾਰੇ ਬਣਦੇ ਆ। ਅੱਛਾ, ਉਹ ਇਸ ਵੇਲੇ ਹੈ ਰਾਸ਼ਟਰੀ ਸੁਰੱਖਿਆ ਕਾਨੂੰਨ ਦੇ ਵਿੱਚ ਉਹਨਾਂ ਨੂੰ ਅੰਦਰ ਦਿੱਤਾ ਗਿਆ। ਰਾਸ਼ਟਰੀ ਕਾਨੂੰਨ ਸੁਰੱਖਿਆ ਇੱਕ ਐਸਾ ਕਾਨੂੰਨ ਹੈ ਜਿਹਦੇ ਵਿੱਚ ਕਦੋਂ ਤੱਕ ਵੀ ਸਰਕਾਰ ਕਿਸੇ ਨੂੰ ਰੱਖ ਸਕਦੀ ਹੈ, ਇਹ ਕਹਿ ਕੇ ਵੀ ਸ਼ੰਕਾਵਾਂ ਬਹੁਤ ਨੇ। ਹੁਣ ਵੀ ਪਿੱਛੇ ਸਰਕਾਰ ਨੇ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਨੂੰ ਇਸ ਕਿਸਮ ਦੇ ਲੈ ਕੇ ਬਹੁਤ ਸਾਰੀਆਂ ਸ਼ੰਕਾਵਾਂ ਜਿਹੜੀਆਂ ਪ੍ਰਗਟ ਕੀਤੀਆਂ ਵੀ ਇਸ ਕਰਕੇ ਇਹਨਾਂ ਨੂੰ ਛੱਡਿਆ ਨਹੀਂ ਜਾ ਸਕਦਾ। ਪਰ ਦੂਸਰੇ ਪਾਸੇ ਇਹ ਹੈ ਕਿ ਜਦੋਂ ਇੱਕ ਵਿਅਕਤੀ ਨੇ ਆ ਕੇ ਸੰਵਿਧਾਨ ਦੀ ਸਹੁੰ ਚੁੱਕ ਕੇ ਲੋਕ ਸਭਾ ਦੀ ਚੋਣ ਲੜ ਲਈ, ਤਾਂ ਫਿਰ ਉਹ ਨੇਸ਼ਨ ਲਈ ਖਤਰਾ ਕਿੱਦਾਂ ਹੋ ਸਕਦਾ? ਇਹ ਬੜੀ ਇੱਕ ਬਹਿਸ ਦਾ ਵਿਸ਼ਾ ਹੈ, ਇਹਦੇ ਉੱਤੇ ਵੀ ਗੱਲ ਕਲੈਰਿਟੀ ਚ ਆਉਣੀ ਚਾਹੀਦੀ ਹੈ। ਉਹ ਇੱਕ ਠੀਕ ਹੈ ਕਿ ਸਰਕਾਰਾਂ ਕਹਿ ਰਹੀਆਂ ਵੀ 500 ਕਿੰਨੇ ਐਮਪੀਆਂ ਦੇ ਵਿੱਚ ਹੋਰ ਕਿੰਨੇ ਨੇ ਅੰਮ੍ਰਿਤਪਾਲ ਵਰਗੇ। ਸੋ ਇਸ ਕਰਕੇ ਇਹ ਮੈਂ ਕੋਈ ਅੰਮ੍ਰਿਤਪਾਲ ਦਾ ਇਸ ਪੱਖੋਂ ਪੱਖ ਨਹੀਂ ਲੈਣਾ ਵੀ ਬਹੁਤ ਵੱਡਾ ਕੰਮ ਕਰਦੀ ਹੈ, ਘੱਟੋ ਘੱਟ ਇੰਨਾ ਤੇ ਹੋਣਾ ਹੀ ਚਾਹੀਦਾ ਹੈ ਕਿ ਅੰਮ੍ਰਿਤਪਾਲ ਸਿੰਘ ਹੁਣਾਂ ਨੂੰ ਜਿਹੜਾ ਹੈ ਉਹ ਜਿਹੜੀ ਅੱਜ ਵੀਡੀਓ ਕਾਨਫਰੰਸਿੰਗ ਦੇ ਜ਼ਰੀਏ ਆਪਣੀ ਗੱਲ ਕਰਨ ਦੇ ਮੌਕੇ ਆ, ਤਾਂ ਲੋਕ ਸਭਾ 'ਚ ਵੀ ਸ਼ਾਇਦ ਐਸੇ ਕੋਈ ਸਿਸਟਮ ਹੋਣਗੇ ਜਿਹਦੇ ਜ਼ਰੀਏ ਗੱਲ ਕਰ ਸਕਦੇ ਆ। ਸੋ ਇਹ ਸੰਵਿਧਾਨਕ ਅਧਿਕਾਰਾਂ ਦੇ ਨਾਲ ਜੁੜੀ ਚੀਜ਼ ਹੈ। ਇਸ ਕਰਕੇ ਇਹਦੇ ਉੱਤੇ ਫੁੱਲ ਟਰਾਂਸਪੇਰੈਂਸੀ ਦੇ ਨਾਲ ਜਿਹੜਾ ਗੱਲ ਸਾਹਮਣੇ ਆਉਣੀ ਚਾਹੀਦੀ ਹੈ, ਕਿਉਂਕਿ ਇਹ ਪਹਿਲਾ ਮੌਕਾ ਨਹੀਂ ਹੈ। ਇਸ ਤੋਂ ਪਹਿਲਾਂ ਵੀ ਕਈ ਵਾਰੀ ਅੰਮ੍ਰਿਤਪਾਲ ਹੋਣਾਂ ਵੱਲੋਂ ਉਹਨਾਂ ਦੇ ਵਕੀਲ ਜਾਂਦੇ ਰਹੇ ਆ ਬਈ ਇਹਨਾਂ ਨੂੰ ਪਾਰਲੀਮੈਂਟ 'ਚ ਜਾਣ ਦਾ ਦਿਓ। ਅੱਛਾ, ਹੁਣ ਇਹਦੇ ਉੱਤੇ ਜ਼ਿਆਦਾ ਲੋਕੀ, ਇਹਦੇ ਉੱਤੇ ਜ਼ਿਆਦਾ ਚਿੰਤਨ ਬਹਿਸ ਤਾਂ ਤੁਰ ਪਈ ਹੈਗੀ ਹੈ, ਕਿਉਂਕਿ ਇਸ ਵਿਸ਼ੇ ਤੇ ਬਹਿਸ ਹੈ, ਇਸੇ ਕਰਕੇ ਤੁਸੀਂ ਵੀ ਗੱਲ ਕਰ ਰਹੇ ਹੋ।
ਬਿਲਕੁਲ ਬਿਲਕੁਲ
ਕਿਉਂਕਿ ਇਹਦੇ ਵਿੱਚ ਇੱਕ ਪਾਸੇ ਹੈ ਕਿ ਇੱਕ ਤਾਂ ਬਹੁਤ ਕਈ ਵਾਰੀ ਕਈ ਹਾਰਡਕੋਰ ਜਿਹੜੇ ਲੋਕ ਆ, ਜਿਹੜੇ ਇਸ ਵੇਲੇ ਆਲਰੇਡੀ ਸਜ਼ਾਵਾਂ ਭੁਗਤ ਰਹੇ ਆ ਜਾਂ ਟਰਾਇਲ ਚੋਂ ਲੰਘ ਰਹੇ ਆ, ਉਹਨਾਂ ਨੂੰ ਤਾਂ ਪਰੋਲ ਦੇ ਉੱਤੇ ਜਾਣ ਲਈ ਇਸ ਕਰਕੇ ਦੇ ਦਿੰਦੇ ਵੀ ਉਹ ਕਹਿੰਦੇ ਵੀ ਇਹਨਾਂ ਦੇ ਜਾਣ ਦੇ ਨਾਲ ਸਾਨੂੰ ਪੋਲੀਟੀਕਲ ਫਾਇਦਾ ਹੁੰਦਾ, ਇਹਨਾਂ ਦੇ ਬਹੁਤ ਬਹੁਤ ਵੱਡੇ ਵੋਟ ਬੈਂਕ ਨੇ।
ਜੀ ਜੀ
ਪਿੱਛੇ ਜਿਹੇ ਸੱਚੇ ਸੌਦੇ ਵਾਲੇ ਡੇਰੇ ਦੀ ਬਾਰ-ਬਾਰ ਗੱਲ ਕਰਦੇ ਵੀ ਉਹ ਪਤਾ ਨਹੀਂ ਕਿੰਨੀ ਵਾਰੀ ਲੈ ਗਏ, ਉਹਦੇ ਲਈ ਤਾਂ ਕਹਿੰਦੇ ਲਾਅ ਹੀ ਬਦਲ ਦਿੱਤਾ ਹਰਿਆਣੇ ਦੀ ਸਰਕਾਰ ਨੇ। ਸੋ ਇਸ ਕਰਕੇ ਜਿਹੜਾ right to equality fundamental right ਆ, ਸਾਡਾ ਜਿਹੜਾ ਮੁਲਕ ਆ ਸਮਾਨਤਾ ਦੇ ਅਧਿਕਾਰ ਦੇ ਸੰਵਿਧਾਨ ਤੇ ਚੱਲਦਾ ਹੈ। ਤਾਂ ਕਿਸੇ ਲਈ ਕੁਝ ਹੋ ਜਾਏ, ਕਿਸੇ ਲਈ ਕਾਨੂੰਨ ਬਦਲ ਦਿਓ, ਇਹ ਨਹੀਂ ਹੋਣਾ ਚਾਹੀਦਾ। ਤਾਂ ਅੰਮ੍ਰਿਤਪਾਲ ਹੋਣਾਂ ਦਾ ਵੀ ਜਿਹੜਾ ਇੱਕ ਐਮਪੀ ਦੇ ਰੂਪ ਦੇ ਵਿੱਚ ਜਿਹੜਾ ਰਾਈਟ ਹੈ, ਜੇ ਉਹ ਇੱਕ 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 ਮਤਲਬ ਜਿਹਨੂੰ ਜਿਹੜਾ ਉਹ ਕਹਿੰਦੇ ਆ ਕਿ ਇਹ ਦੇਸ਼ ਲਈ ਖਤਰਾ ਹੈ, ਅਗਰ ਉਹ ਉਸ ਪੱਖੋਂ ਜੇਲ੍ਹ ਜਾਂ ਜੋ ਵੀ ਉਹ ਸਜ਼ਾ ਜਾਂ ਹਿਰਾਸਤ ਭੁਗਤ ਰਹੇ ਹੈ, ਤੇ ਮੈਂਬਰ ਪਾਰਲੀਮੈਂਟ ਦੇ ਤੌਰ ਤੇ ਉਹਨਾਂ ਦੇ ਜਿਹੜੇ ਅਧਿਕਾਰ ਹੈ, ਲੋਕ ਪ੍ਰਤੀਨਿਧੀ ਨੇ, ਉਹ ਉਹਨਾਂ ਨੂੰ ਦੇਣੇ ਚਾਹੀਦੇ।
ਬਿਲਕੁਲ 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 ਸਰ। ਇਸੇ ਤਰ੍ਹਾਂ ਹੁਣ ਸਮਾਂ ਹੋ ਗਿਆ ਇੱਕ ਬ੍ਰੇਕ ਦਾ, ਮਿਲਦੇ ਹਾਂ ਬ੍ਰੇਕ ਤੋਂ ਬਾਅਦ।